ਮੈਂ ਅਕਸਰ ਤੁਹਾਨੂੰ ਬੇਨਤੀ ਕਰਦਾ ਨਾ ਭਾਗਾਂ ਵਾਲਿਓ, ਕੋਈ ਵੀ ਸੇਵਾ ਤੁਸੀਂ ਕਰਨੀ ਹੈ, ਕੋਈ ਵੀ ਕਾਰਜ ਕਰਨਾ ਹੈ, ਉਹ ਤੁਹਾਡੀ ਨੀਅਤ ਦੇ ਉੱਪਰ ਡਿਪੈਂਡ ਕਰਦਾ ਹੈ। ਮੰਨ ਲਓ ਕਿਸੇ ਦਾ ਭਲਾ ਵੀ ਕਰਦੇ ਹੋ ਨਾ, ਉਹਦੇ ਪਿੱਛੇ ਤੁਹਾਡੀ ਨੀਅਤ ਕੀ ਹੈ, ਪਰਮੇਸ਼ਰ ਉਹ ਚੀਜ਼ ਵੇਖਦਾ ਹੈ। ਮੈਂ ਕੁਦਰਤੀ ਇੱਕ ਕਿਤਾਬ ਪੜ੍ਹਦਾ ਪਿਆ ਸਾਂ, ਉਹ ਲਿਖਾਰੀ ਪ੍ਰੇਮ ਤੇ ਲਿਖਦਾ, ਕਹਿੰਦਾ ਇੱਕ ਵਾਰ ਮੈਨੂੰ ਨਾ ਇੱਕ ਖੋਟਾ ਰੁਪਈਆ ਮਿਲ ਗਿਆ ਕਿਤੇੋਂ। ਕਹਿੰਦੇ ਨਾ ਤਾਂ ਉਹ ਖੋਟਾ ਰੁਪਈਆ ਚੱਲੇ ਤੇ ਨਾ ਉਹਨੂੰ ਮੈਂ ਸੁੱਟਾਂ। ਹੁਣ ਗੱਲ ਸੁਣਿਓ, ਨਾ ਉਹ ਖੋਟਾ ਰੁਪਈਆ ਚੱਲੇ ਤੇ ਨਾ ਉਹਨੂੰ ਮੈਂ ਸੁੱਟਾਂ। ਕਹਿੰਦੇ ਇੱਕ ਦਿਨ ਇੱਕ ਫਕੀਰ ਮੇਰੇ ਕੋਲ ਆਇਆ ਤੇ ਮੈਨੂੰ ਆਖਣ ਲੱਗਾ, ਗੁਰਮੁਖਾ ਮੈਨੂੰ ਭੁੱਖ ਲੱਗੀ ਹੈ, ਪ੍ਰਸ਼ਾਦਾ ਛਕਾਏਂਗਾ? ਕਹਿੰਦੇ ਮੈਂ ਆਖਿਆ, ਫਕੀਰ ਸਾਈਂ ਮੈਂ ਤੁਹਾਨੂੰ ਪ੍ਰਸ਼ਾਦਾ ਜ਼ਰੂਰ ਛਕਾਉਂਦਾ, ਪਰ ਮੇਰੇ ਕੋਲ ਤਾਂ ਮਾਇਆ ਹੈ ਹੀ ਨਹੀਂ। ਕਹਿੰਦੇ ਆਪਣੀ ਜੇਬ ਚੈੱਕ ਕਰ, ਕੋਈ ਨਾ ਕੋਈ ਮਾਇਆ ਤਾਂ ਜੇਬ 'ਚ ਹੋਵੇਗੀ ਨਾ ਤੇਰੇ ਕੋਲ, ਮੈਨੂੰ ਭੁੱਖ ਬੜੀ ਲੱਗੀ ਹੈ। ਕਹਿੰਦੇ ਮੈਂ ਜੇਬ 'ਚ ਹੱਥ ਪਾਇਆ ਤੇ ਉਹ ਖੋਟਾ ਰੁਪਈਆ ਨਿਕਲਿਆ। ਤੇ ਕਹਿੰਦੇ ਮੈਂ ਫਕੀਰ ਨੂੰ ਆਖਿਆ, ਫਕੀਰ ਸਾਈਂ ਮੇਰੇ ਕੋਲ ਤੇ ਕੇਵਲ ਤੇ ਕੇਵਲ ਇਹ ਖੋਟਾ ਰੁਪਈਆ ਹੀ ਹੈ, ਕੇਵਲ ਮੇਰੇ ਕੋਲ ਖੋਟਾ ਰੁਪਈਆ ਹੀ ਹੈ, ਇਹ ਤਾਂ ਚੱਲਣਾ ਨਹੀਂ ਬਾਜ਼ਾਰ ਦੇ ਵਿੱਚ, ਨਹੀਂ ਤੇ ਤੁਹਾਨੂੰ ਪ੍ਰਸ਼ਾਦਾ ਮੈਂ ਛਕਾ ਦਿੰਦਾ। ਕਹਿੰਦੇ ਖੋਟਾ ਰੁਪਈਆ ਹੈ, ਆਹ ਦੁਕਾਨ ਤੇ ਚੱਲੀਏ, ਢਾਬੇ ਤੇ ਚੱਲੀਏ। ਕਹਿੰਦੇ ਮੈਂ ਢਾਬੇ ਤੇ ਗਿਆ, ਮੈਨੂੰ ਖੋਟਾ ਰੁਪਈਆ ਫੜਾਇਆ, ਮੈਂ ਕਿਹਾ ਪ੍ਰਸ਼ਾਦਾ ਛਕਣਾ। ਕਹਿੰਦੇ ਕੀ ਲੈਣਾ, ਕਿੰਨੇ ਦਾ ਪ੍ਰਸ਼ਾਦਾ ਲੈਣਾ? ਮੈਂ ਕਿਹਾ ਪੰਜਾਹ ਪੈਸੇ ਦਾ ਇਸ ਫਕੀਰ ਨੂੰ ਪ੍ਰਸ਼ਾਦਾ ਛਕਾ ਦਿਓ। ਕਹਿੰਦੇ ਉਹ ਫਕੀਰ ਨੇ ਪੰਜਾਹ ਪੈਸੇ ਦਾ ਪ੍ਰਸ਼ਾਦਾ ਛਕਿਆ ਤਾਂ ਪੰਜਾਹ ਪੈਸੇ ਉਹ ਢਾਬੇ ਵਾਲੇ ਮੈਨੂੰ ਵਾਪਸ ਕਰ ਦਿੱਤੇ। ਕਹਿੰਦੇ ਫਕੀਰ ਬੜਾ ਖੁਸ਼ ਹੈ, ਕਹਿੰਦੇ ਮੈਂ ਵੀ ਖੁਸ਼। ਤੇ ਕਹਿੰਦੇ ਫਕੀਰ ਨੇ ਜਾਣ ਲੱਗਿਆ ਮੇਰੇ ਕੰਨ 'ਚ ਇੱਕ ਗੱਲ ਆਖੀ, ਕਹਿੰਦੇ ਉਹ ਗੁਰਮੁਖਾ, ਉਹ ਗੁਰਮੁਖਾ, ਜੇ ਨੀਅਤ ਸਾਫ਼ ਹੋਵੇ ਨਾ, ਜੇ ਨੀਅਤ ਸਾਫ਼ ਹੋਵੇ ਤਾਂ ਖੋਟੇ ਵੀ ਚੱਲ ਜਾਂਦੇ ਨੇ, ਕੇਵਲ ਖੋਟੇ ਰੁਪਈਏ ਨਹੀਂ ਚੱਲਦੇ। ਜੇ ਨੀਅਤ ਸਾਫ਼ ਹੋਵੇ ਨਾ, ਪਰਮੇਸ਼ਰ ਖੋਟੇ ਬੰਦਿਆਂ ਨੂੰ ਖਰੇ ਕਰ ਦਿੰਦਾ ਹੈ। ਖੋਟੇ ਬੰਦੇ ਵੀ ਖਰੇ ਹੋ ਜਾਂਦੇ ਨੇ। ਸਤਿਗੁਰੂ ਖੋਟਿਆਂ ਖਰੇ ਕਰੇ, ਸ਼ਬਦ ਸਵਾਰਨਹਾਰ। ਕਹਿੰਦੇ ਉਹ ਗੱਲ ਮੈਂ ਪੱਲੇ ਨਾ ਬੰਨ ਲਈ। ਭਾਗਾਂ ਵਾਲੇ, ਮੈਂ ਤੁਹਾਨੂੰ ਅੱਗੇ ਵੀ ਕਈ ਵਾਰ ਬੇਨਤੀ ਕਰਦਾ ਹੁੰਨਾ, ਮੈਂ ਬਟਾਲੇ ਸਤਿਗੁਰ ਦੀ ਕਿਰਪਾ ਨਾਲ ਕਿਤੇ ਸਮਾਗਮ ਤੇ ਜਾ ਰਿਹਾ ਸਾਂ, ਤੇ ਮੇਰੇ ਅਗਲੇ ਪਾਸੇ ਦੀ ਜਿਹੜੀ ਗੱਡੀ ਹੈ ਨਾ, ਉਹ ਗੱਡੀ ਦੇ ਪਿੱਛੇ ਇੱਕ ਲਾਈਨ ਲਿਖੀ ਹੋਈ ਹੈ।
ਉਹ ਲਾਈਨ ਕੀ ਲਿਖੀ ਹੋਈ ਹੈ? ਕਹਿੰਦੇ ਬੰਦਿਆ, ਜੇ ਤੇਰੀ ਨੀਅਤ ਸਾਫ਼ ਹੈ ਨਾ, ਰੱਬ ਖੰਭਾਂ ਤੋਂ ਬਗੈਰ ਵੀ ਉਡਾਰੀਆਂ ਲਵਾ ਦਿੰਦਾ ਹੈ। ਜਦੋਂ ਇਹ ਲਾਈਨ ਮੈਂ ਪੜ੍ਹੀ ਨਾ, ਗੱਡੀ ਦੇ ਪਿਛਲੇ ਪਾਸੇ ਲਿਖੀ ਹੋਈ, ਮੈਂ ਇੱਕ ਮਿੰਟ ਸੋਚੀ ਪੈ ਗਿਆ। ਮੈਂ ਕਿਹਾ ਬੰਦਿਆ, ਜੇ ਤੇਰੀ ਨੀਅਤ ਸਾਫ਼ ਹੈ, ਰੱਬ ਖੰਭਾਂ ਤੋਂ ਬਗੈਰ ਵੀ ਉਡਾਰੀਆਂ ਲਵਾ ਦਿੰਦਾ ਹੈ। ਨਾਲ ਇੱਕਦਮ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਹਾਂ, ਕਿੱਡੀ ਸੋਹਣੀ ਲਾਈਨ ਲਿਖੀ ਹੈ, ਕਿੱਡੀ ਖੂਬਸੂਰਤ ਲਾਈਨ ਲਿਖੀ ਹੈ। ਉਹ ਪਰਮੇਸ਼ਰ ਵਾਹਿਗੁਰੂ ਬੜਾ ਦਿਆਲੂ ਹੈ, ਜੇ ਕਿਤੇ ਬੰਦੇ ਦੀ ਨੀਅਤ ਸਾਫ਼ ਹੋਵੇ ਨਾ, ਰੱਬ ਖੰਭਾਂ ਤੋਂ ਬਗੈਰ ਵੀ ਉਡਾਰੀਆਂ ਲਵਾ ਦਿੰਦਾ। ਭਾਵ ਜੇ ਗੁਣ ਘੱਟ ਵੀ ਨੇ ਤਾਂ ਵੀ ਰੱਬ ਤਰੱਕੀਆਂ ਦੇ ਦਿੰਦਾ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜੇ ਨੀਅਤ ਸਾਫ਼ ਹੈ, ਗੁਣ ਘੱਟ ਵੀ ਨੇ ਤਾਂ ਵੀ ਰੱਬ ਤਰੱਕੀਆਂ ਦੇ ਦਿੰਦਾ ਹੈ। ਬੜੀ ਖੂਬਸੂਰਤ ਲਾਈਨ ਸੀ ਉਹ ਬੰਦਿਆ, ਜੇ ਤੇਰੀ ਨੀਅਤ ਸਾਫ਼ ਹੈ ਤੇ ਰੱਬ ਖੰਭਾਂ ਤੋਂ ਬਗੈਰ ਵੀ ਉਡਾਰੀਆਂ ਲਵਾ ਦਿੰਦਾ ਹੈ। ਸਤਿਗੁਰ ਦੀ ਬਾਣੀ ਕਹਿੰਦੀ ਹੈ, ਮਿਲਦਿਆਂ ਢਿੱਲ ਨਾ ਹੋਵਈ ਜੇ ਨੀਅਤ ਰਾਸ ਕਰੇ। ਨਾਨਕ ਘਰ ਬੈਠਿਆਂ ਹੀ ਸੋ ਮਿਲੇ ਜੇ ਨੀਅਤ ਰਾਸ ਕਰੇ। ਭਾਗਾਂ ਵਾਲਿਓ, ਨੀਅਤ ਦਾ ਡਿਪੈਂਡ ਪਰਮਾਰਥ ਦੇ ਨਾਲ ਜੇ, ਅਧਿਆਤਮਿਕ ਦੇ ਨਾਲ ਜੇ।